SIDHU ਦੀ ਕਮੀ ਤਾਂ ਸਾਥੋਂ ਕਈ ਯੁੱਗਾਂ 'ਚ ਵੀ ਨਹੀਂ ਪੂਰੀ ਹੋਣੀ, ਲੇਕਿਨ ਮੈਂ ਇੱਕ ਨਾਕਾਮ ਕੋਸ਼ਿਸ਼ਾਂ ਜ਼ਰੂਰ ਕਰਦਾ ਵੀ ਜਿਹੜਾ ਉਹਦੇ ਵੱਲੋਂ ਚਲਾਇਆ ਗਿਆ ਮੁਹਾਜ਼ ਹੈ ਉਹ ਕਿਵੇਂ ਨਾ ਕਿਵੇਂ ਰੋੜੀ ਫਿਰਾਂ, ਥੋੜ੍ਹਾ ਬਹੁਤਾ ਕੋਸ਼ਿਸ਼ ਕਰਦਾ। SIDHU ਦੀ ਕਮੀ ਹਮੇਸ਼ਾ ਖਟਕਦੀ ਰਹੂ। ਇਸ ਗੱਲੋਂ ਕਰਦਾ ਕਿ ਬੜਾ ਵੱਡਾ ਉੱਦਮ ਹੈ ਜੋ ਇੰਨੀਆਂ ਧੀਆਂ ਨੂੰ ਇਹ ਆਪਣੇ ਨਾਲ ਜੋੜ ਕੇ ਔਰ ਜਿਹੜੀ ਸਾਡੀ ਵਿਰਸੇ ਦੀ ਰੀਤੀ ਰਿਵਾਜ ਸੀ ਜਿਹੜੇ ਅਲੋਪ ਹੁੰਦੇ ਜਾ ਰਹੇ ਸੀ, ਦੁਬਾਰਾ ਫਿਰ ਤੋਂ ਸੁਰਜੀਤ ਕੀਤੇ ਨੇ। ਤਾਂ ਇੱਥੇ ਆ ਕੇ ਹਰ ਇੱਕ ਬੇਟੀ, ਹਰ ਧੀ ਨੇ ਆਪਣੇ ਪੇਕੇ ਵਰਗਾ ਜਿਹੜਾ ਮਾਹੌਲ ਹੈ ਉਹ ਬਣ ਜਾਂਦਾ। ਇੱਥੇ ਆ ਕੇ ਬੜਾ ਭਾਵੁਕ ਵੀ ਮਨ ਹੋ ਜਾਂਦਾ ਕਈ ਵਾਰੀ ਇਹਨਾਂ ਦੀਆਂ ਜਿਹੜਾ ਸੰਗੀਤ ਸੁਣ ਕੇ, ਤਾਂ ਬਹੁਤ ਵਧੀਆ ਲੱਗਦਾ।
ਅੰਕਲ ਜੀ, ਆਂਟੀ ਨੇ ਵੀ ਆਉਣਾ ਸੀਗਾ, ਛੋਟੇ SIDHU ਦੀ ਵੀ ਚਰਚਾ ਛਿੜੀ ਹੋਈ ਸੀ ਵੀ ਇੱਥੇ ਆਉਣਾ ਹੈਗਾ, ਕੀ ਕਾਰਨ ਬਣਿਆ ਨਹੀਂ ਆਏ?
ਨਹੀਂ, ਆਉਣਾ ਸੀ, ਪਰੰਤੂ ਉਹ ਹਾਲੇ ਛੋਟੇ ਦੀ ਉਮਰ ਛੋਟੀ ਹੈ, ਤਾਂ ਉਹ ਥੋੜ੍ਹਾ ਇੰਨੀ ਗਰਮੀ ਜਾਂ ਹੁਮਸ ਨਾ ਥੋੜ੍ਹਾ ਉਹਦੇ ਲਈ ਮੁਸ਼ਕਿਲ ਹੈ। ਤਾਂ ਉਹਦੀ ਸਿਹਤ ਨੂੰ ਧਿਆਨ 'ਚ ਰੱਖਦੇ ਹੋਏ ਫਿਰ ਮੈਂ ਖੁਦ ਹੀ ਫੈਸਲਾ ਕੀਤਾ ਵੀ ਮੈਂ ਹੀ ਜਾਊਂਗਾ ਅਤੇ
ਬੇਨਤੀ ਹੈ, ਬੈਂਡ ਨਾ ਵਜਾਓ 2 ਮਿੰਟ।
ਤਾਂ ਬੇਟੇ ਨੂੰ ਅਸੀਂ ਮਨ੍ਹਾ ਕੀਤਾ ਇਸ ਗੱਲ ਤੋਂ ਵੀ ਹਾਲੇ ਨਾ ਬਾਹਰ ਕੱਢਿਆ ਜਾਵੇ। ਧੰਨਵਾਦ।
ਤੇ ਤੁਹਾਨੂੰ ਕਿਵੇਂ ਦਾ ਲੱਗਦਾ ਹੈ ਧੀਆਂ ਨੂੰ ਸੰਧਾਰਾ ਦੇ ਕੇ, ਤਾਂ ਇੱਕ SIDHU ਨੂੰ ਮਿਸ ਕਰਦੇ ਹੋ ਇਸ ਟਾਈਮ ਤੇ?
ਆ ਬੈਂਡ ਬੰਦ ਕਰਾਇਓ ਜੀ।
ਪਲੀਜ਼ ਬੈਂਡ ਦੀ ਬੇਨਤੀ ਹੈ, ਬੈਂਡ ਨਾ ਵਜਾਓ ਪਲੀਜ਼ ਬੈਂਡ।
ਬਹੁਤ ਵਧੀਆ ਲੱਗਿਆ। ਮੈਂ ਉਹੀ ਤਾਂ ਸੋਚ ਰਿਹਾ ਨਾ ਵੀ ਜਿਸ ਤਰ੍ਹਾਂ ਪਹਿਲਾਂ ਸਾਡੀਆਂ ਭੂਆ ਦਾਦੀਆਂ ਵੇਲੇ ਸਿਸਟਮ ਸੀਗਾ ਨਾ, ਹੁਣ ਥੋੜ੍ਹਾ ਜਿਹਾ ਘੱਟ ਗਿਆ ਹੈਗਾ। ਹੁਣ ਵੀ ਅਸੀਂ ਬੱਚਿਆਂ ਕੋਲ ਜਾਂਦੇ ਹਾਂ ਤਿੱਥ ਤਿਉਹਾਰ ਦੇ ਉੱਤੇ ਉਹਨਾਂ ਨੂੰ ਆਪਾਂ ਰੀਤੀ ਰਿਵਾਜ ਕਰਦੇ ਹਾਂ, ਪਰੰਤੂ ਓਨਾ ਨਹੀਂ ਸੀ, ਅਲੋਪ ਹੋ ਗਿਆ ਸੀ ਥੋੜ੍ਹਾ ਜਿਹਾ। ਪਰੰਤੂ ਇੱਥੇ ਇੱਕ ਬਹੁਤ ਵਧੀਆ ਤਰੀਕੇ ਨਾਲ ਜੋ ਵਿਉਂਤਬੰਦੀ ਦੇ ਨਾਲ ਕੀਤਾ ਜਾਂਦਾ, ਤਾਂ ਕੁਦਰਤੀ ਗੱਲ ਆ, ਵਧੀਆ ਤਾਂ ਲੱਗਦਾ ਜੀ ਸਾਰੇ।
ਤਾਂ ਜਦੋਂ ਪਾਲ ਵੀਰੇ ਦਾ ਫੋਨ ਆਉਂਦਾ ਹੈ ਕਿ ਤੀਆਂ ਦਾ ਮੇਲਾ ਹੈ, ਤਾਂ ਪਹਿਲੀ ਵਾਰੀ 'ਚ ਹੀ ਹਾਂ ਕਰ ਦਿੰਦੇ ਹੋ?
ਦੇਖੋ, ਇਹ ਤਾਂ ਆਪਣਾ ਪਰਿਵਾਰ ਹੈ ਸਾਡਾ, ਇੱਥੇ ਆਉਣਾ ਜਾਣਾ, ਪਟੜੀ ਫੇਰ ਹੈ, ਵੈਸੇ ਵੀ ਨੇੜੇ ਦੇ ਹਾਂ ਅਸੀਂ, ਔਰ ਪਾਲ ਸਿੰਘ ਸਮਾਨ ਆਪਣਾ ਵਧੀਆ ਫੈਮਿਲੀ ਰਿਲੇਸ਼ਨ ਵੀ ਹੈ, ਤਾਂ ਆਉਣਾ ਬਣਦਾ ਹੀ ਹੈ ਜਦੋਂ ਕੋਈ ਚੰਗਾ ਕੰਮ ਹੁੰਦਾ ਇਲਾਕੇ ਦੇ ਵਿੱਚ, ਸਾਡਾ ਹਲਕਾ ਵੀ ਹੈ, ਤਾਂ ਆਉਣਾ ਵਧੀਆ ਲੱਗਦਾ ਸਾਨੂੰ।
ਤਾਂ ਮਾਤਾ ਜੀ ਨੇ ਜ਼ਰੂਰ ਮਿਸ ਕਰਤਾ ਇਹ ਮੇਲਾ, ਪਰ ਉਹਨਾਂ ਨੇ ਤੁਹਾਨੂੰ ਕਹਿ ਕੇ ਭੇਜਿਆ ਸੀ ਕਿ ਮੇਰੀ ਯਾਦਾਂ ਲੈ ਕੇ ਆਇਓ।
ਬਿਲਕੁਲ ਬਿਲਕੁਲ, ਤੁਸੀਂ ਦੇਖੋ ਹੁਣ ਅਸੀਂ ਸਾਡਾ ਛੋਟਾ ਜਿਹਾ ਪਰਿਵਾਰ ਹੈ, ਮਾਤਾ ਜੀ ਪਹੁੰਚਣਗੇ ਜਾਂ ਮੈਂ ਪਹੁੰਚੂੰਗਾ, ਉਹਨਾਂ ਦੀ ਜਗ੍ਹਾ 'ਤੇ ਮੈਂ ਹਾਜ਼ਰੀ ਲਵਾ ਰਿਹਾ, ਤਾਂ ਇੱਕੋ ਹੀ ਸਮਝੋ, ਮਾਤਾ ਹੀ ਸਮਝੋ ਇੱਕ ਕਿਸਮ ਦੀ ਤੁਹਾਡੇ। ਹਾਂਜੀ,
ਬਾਪੂ ਜੀ, ਅੱਜ ਇੰਨੀਆਂ ਧੀਆਂ ਨੂੰ ਆਸ਼ੀਰਵਾਦ ਦੇਣ ਆ ਰਹੇ, ਕਿੱਦਾਂ ਦਾ ਲੱਗਦਾ?
ਬਹੁਤ ਵਧੀਆ ਲੱਗਿਆ, ਕੋਈ ਸ਼ਬਦ ਵੀ ਨਹੀਂ ਹੈ ਬਿਆਨ ਕੀਤਾ ਜਾ ਸਕੇ। ਔਰ ਇਹ ਤਾਂ ਮੈਂ ਸਾਰਾ ਜਿਹੜਾ ਇਹਦਾ ਸਿਹਰਾ ਇਹ ਬੱਚੇ ਨੂੰ ਜਾਂਦਾ ਵੀ ਇੰਨਾ ਵੱਡਾ ਉੱਦਮ ਕਰਦਾ ਇਹ, ਇੰਨਾ ਵੱਡਾ ਆਪਾਂ ਵਿੱਤੀ ਤੌਰ 'ਤੇ ਵੀ ਵੇਖੀਏ ਹਰ ਇੱਕ ਪੱਖ ਤੋਂ ਕਾਫੀ ਵੱਡਾ ਦਿਲ ਚਾਹੀਦਾ। ਸੋ ਇਹ ਤਾਂ ਮਾਲਕ ਦੀ ਮਿਹਰ ਹੈ, ਕਰ ਰਿਹਾ, ਮੈਨੂੰ ਬਹੁਤ ਵਧੀਆ ਲੱਗਦਾ।
ਅੱਜ ਛੋਟੇ SIDHU ਨੂੰ ਵੀ ਬਹੁਤ ਜ਼ਿਆਦਾ ਪਿਆਰ ਮਿਲਿਆ, ਤੁਸੀਂ ਜ਼ਰੂਰ ਪਹੁੰਚਿਆ, ਪਰ ਜਿਹੜੇ ਵੀ ਇੱਥੇ ਧੀਆਂ ਪਹੁੰਚੀਆਂ ਨੇ, ਛੋਟੇ SIDHU ਨੂੰ ਵੀ ਬਹੁਤ ਪਿਆਰ ਦੇ ਰਹੀਆਂ ਨੇ।
ਦੇਖੋ, ਛੋਟਾ SIDHU ਤਾਂ ਬਦੌਲਤੀ ਧੀਆਂ ਦੀਆਂ ਦੁਆਵਾਂ, ਤੁਹਾਡੀਆਂ ਆਵਾਮ ਦੀਆਂ ਦੁਆਵਾਂ ਸਦਕਾ ਹੀ ਸ਼ਾਇਦ ਉਹਦਾ ਮੇਰਾ ਖਿਆਲ ਜਨਮ ਹੋਇਆ। ਉਹ ਤਾਂ ਹੈ ਹੀ ਤੁਹਾਡੀਆਂ ਅਰਦਾਸਾਂ ਹੈ, ਅਤੇ ਤੁਹਾਡੇ ਵਿੱਚ ਪਹੁੰਚ ਕੇ ਤਾਂ ਇਹ ਚੀਜ਼ ਹੋਰ ਵੀ ਪੁਖਤਾ ਹੋ ਜਾਂਦੀ ਹੈ, ਹੋਰ ਵੀ ਵਧੀਆ ਲੱਗਦਾ ਇਸ ਗੱਲ ਨੂੰ। ਤਾਂ ਪਰਮਾਤਮਾ ਕਰੇ ਉਹ ਛੇਤੀ ਛੇਤੀ ਵੱਡਾ ਹੋਵੇ ਤਾਂ ਉਹ ਤੁਹਾਡੇ ਵਿੱਚ ਹਾਜ਼ਰੀ ਲਾਉਣ ਲੱਗੇ ਤਾਂ ਸਾਨੂੰ ਵੀ।
ਤਾਂ ਬਾਪੂ ਜੀ, SIDHU ਨੂੰ ਜਦੋਂ ਪੁੱਛਦੇ ਸੀਗੇ ਕਿ ਧੀਆਂ ਤੇ ਕਿਉਂ ਨਹੀਂ ਗੀਤ ਲਿਖਿਆ, ਤਾਂ ਉਹ ਕਹਿੰਦਾ ਸੀ ਜਦੋਂ ਮੇਰੇ ਘਰ ਧੀ ਹੋਏਗੀ ਤਾਂ ਮੈਂ ਗੀਤ ਲਿਖੂੰਗਾ ਉਹਦੇ ਤੇ।
ਬਿਲਕੁਲ, ਕਿਉਂਕਿ SIDHU ਨੇ ਕਦੇ ਵੀ ਕਾਲਪਨਿਕ ਨਹੀਂ ਗਾਇਆ ਵੀ ਉਹਨੇ ਕੇਵਲ ਕਲਪਨਾ ਕੀਤੀ ਹੋਵੇ ਤਾਂ ਉਹਨੂੰ ਕਾਗਜ਼ਾਂ ਤੋਂ ਉਤਾਰਦਾ। ਉਹਨੇ ਉਸ ਦੇ ਸੰਗੀਤ ਦੇ ਵਿੱਚ ਤੁਹਾਨੂੰ ਉਹਦਾ ਜਿਹੜਾ ਅਤੀਤ ਹੈ, ਉਹਦਾ ਹੰਢਾਏ ਹੋਏ ਪਲ ਮਿਲਣਗੇ ਸਾਰੇ।
ਸੱਚਾਈ ਲਿਖੀ।
ਜੋ ਕੁਛ ਉਹਦੇ ਨਾਲ ਹੁੰਦਾ ਸੀ ਉਸ ਚੀਜ਼ ਨੂੰ ਉਹ ਲਿਖਦਾ ਸੀ ਅਤੇ ਉਸ ਚੀਜ਼ ਨੂੰ ਗਾਉਂਦਾ ਸੀ, ਇਸੇ ਕਰਕੇ ਮਕਬੂਲ ਹੋਏ। ਹਰ ਇੱਕ ਸੁਣਨ ਵਾਲੇ ਨੂੰ ਲੱਗਦਾ ਸੀ ਵੀ ਇਹ ਤਾਂ ਮੇਰੀ ਗੱਲ ਕੀਤੀ ਹੈ, ਕਿਉਂਕਿ ਉਹਦੇ ਨਾਲ ਜੋ ਸਮਾਜ ਜਿਸ ਤਰ੍ਹਾਂ ਦਾ ਵਰਤਾਰਾ ਕਰਦਾ ਸੀ, ਜਿਸ ਤਰ੍ਹਾਂ ਤੁਸੀਂ ਦੇਖਿਆ ਹੋਊਗਾ 295 Song ਆਇਆ ਜਾਂ ਕੋਈ ਹੋਰ ਕਈ ਉਹਦੇ ਮਿਸਾਲੀ Song ਨੇ ਜਿਹੜੇ ਸਾਡੀਆਂ ਸਮੱਸਿਆਵਾਂ ਦੇ, ਸਾਡੇ ਮੁੱਦਿਆਂ ਦੇ ਆਧਾਰ 'ਤੇ ਉਹ ਗਾਉਂਦਾ ਸੀਗਾ। ਤਾਂ ਉਹ ਬਲ ਕਲਪਨਾ ਨਹੀਂ ਗਾਉਂਦਾ ਸੀ, ਕੋਰਾ ਸੱਚ।
ਤਾਂ ਤੁਸੀਂ ਸਿੱਧੂ ਦੀ ਕਮੀ ਪੂਰੀ ਕਰਤੀ ਅੱਜ।
ਸਿੱਧੂ ਦੀ ਕਮੀ ਤਾਂ ਸਾਥੋਂ ਕਈ ਯੁੱਗਾਂ 'ਚ ਵੀ ਨਹੀਂ ਪੂਰੀ ਹੋਣੀ, ਲੇਕਿਨ ਮੈਂ ਇੱਕ ਨਾਕਾਮ ਕੋਸ਼ਿਸ਼ਾਂ ਜ਼ਰੂਰ ਕਰਦਾ ਵੀ ਜਿਹੜਾ ਉਹਦੇ ਵੱਲੋਂ ਚਲਾਇਆ ਗਿਆ ਮੁਹਾਜ਼ ਹੈ ਉਹ ਕਿਵੇਂ ਨਾ ਕਿਵੇਂ ਰੋੜੀ ਫਿਰਾਂ, ਥੋੜ੍ਹਾ ਬਹੁਤਾ ਕੋਸ਼ਿਸ਼ ਕਰਦਾ। ਸਿੱਧੂ ਦੀ ਕਮੀ ਹਮੇਸ਼ਾ ਖਟਕਦੀ ਰਹੂਗੀ।
ਅੰਕਲ ਜੀ, ਬਹੁਤ ਘੱਟ ਲੋਕ ਨੇ ਜਿਹੜੇ ਪਾਲ ਸਿੰਘ ਸਭਾਉ ਵਾਂਗੂ ਜਿਹੜਾ ਇਦਾਂ ਦਾ ਉਪਰਾਲਾ ਕਰਦੇ ਆ ਧੀਆਂ ਨੂੰ, ਜਿਵੇਂ ਧੀਆਂ ਦੇ ਲਈ ਇੱਕ ਘਰ ਵੀ ਬਣਾਇਆ ਇਹਨਾਂ ਨੇ ਤੇ ਲੋਕਾਂ ਨੂੰ ਜਿਹੜੇ ਮਦਦਗਾਰ ਨੇ ਉਹਨਾਂ ਦੀ ਮਦਦ ਵੀ ਕਰਦੇ ਆ।
ਬਿਲਕੁਲ।
ਕੀ ਅਪੀਲ ਕਰੋਗੇ ਲੋਕਾਂ ਨੂੰ?
ਦੇਖੋ, ਮੈਂ ਅਪੀਲ ਤਾਂ ਇਹੀ ਕਰਦਾ, ਲੋਕ ਤਾਂ ਧੀ ਜੰਮਣ ਤੋਂ ਡਰਦੇ ਨੇ, ਤਾਂ ਇੱਥੇ ਸਾਰੇ ਸਮਾਜ ਦਾ ਠੇਕਾ ਲੈ ਰੱਖਿਆ, ਤਾਂ ਇਹ ਤਾਂ ਮਾਲਕ ਦੀ ਕਿਰਪਾ ਤੋਂ ਬਿਨਾਂ ਹੋ ਹੀ ਨਹੀਂ ਸਕਦਾ। ਅਗਲਾ ਇੱਕ ਇੱਕ ਦੋ ਧੀਆਂ ਹੁੰਦੀਆਂ ਨੇ ਅਤੇ ਮੇਰਾ ਖਿਆਲ ਪਰਿਵਾਰ ਹੰਭਿਆ ਜਿਹਾ ਨਜ਼ਰ ਆਉਂਦਾ ਵੀ ਧੀ ਫੇਰ ਤਾਂ ਤਿਉਹਾਰ ਆ ਗਿਆ, ਫੇਰ ਆਹ ਖਰਚਾ ਖੜ੍ਹਾ ਹੋ ਗਿਆ, ਹੈ ਨਾ। ਪਰੰਤੂ ਇਹ ਪਰਮਾਤਮਾ ਕਿਸੇ ਕਿਸੇ ਦੀ ਮਿਹਰ ਕਰਦਾ ਤਾਂ ਮੈਨੂੰ ਬੜਾ ਵਧੀਆ ਲੱਗਦਾ ਔਰ ਇਹਨੂੰ ਸਾਰੀਆਂ ਧੀਆਂ ਦਾ ਪਿਆਰ ਮਿਲੇ, ਕਰਮਾਂ ਵਾਲਾ ਇਨਸਾਨ ਹੈ।
ਬਹੁਤ ਬਹੁਤ ਸ਼ੁਕਰੀਆ।
Thank you.
Uncle mic.